10 ਸਾਲਾਂ ਤੋਂ ਨਹੀਂ ਬਣੀ ਛੜਕ ਟੋਆ ਕਾਰਨ ਹਰ ਰੋਜ਼ ਪਲਟਦੇ ਨੇ ਵਹੀਕਲ ਵਿਦਿਆਰਥੀ ਵੀ ਹੋ ਰਹੇ ਨੇ ਜ਼ਖਮੀ ਗੁਰਦਾਸਪੁਰ ਤੋਂ ਹਰ ਦੁਸ਼ਨੀਆਂ ਨੂੰ ਜਾਂਦੀ ਲਿੰਕ ਰੋਡ ਨੂੰ ਬਣਿਆ 10 ਸਾਲ ਤੋਂ ਵੱਧ ਦਾ ਅਰਸਾ ਹੋ ਚੁੱਕਾ ਹੈ ਅਤੇ ਇਸ ਦੀ ਹਾਲਤ ਦਿਨ ਬਦ ਦਿਨ ਮਾੜੀ ਹੁੰਦੀ ਜਾ ਰਹੀ ਹੈ ਹਾਲਤੇ ਹੈ ਕਿ ਬਾਈਪਾਸ ਤੇ ਪਰ ਟੀਸ਼ੜਕ ਦਾ ਕੁਝ ਹਿੱਸਾ ਬੁਰੀ ਤਰ੍ਹਾਂ ਟੁੱਟਾ ਫੁੱਟਾ ਹੋਇਆ ਹੈ ਅਤੇ ਇਸ ਤੇ ਵੱਡੇ ਵੱਡੇ ਅਤੇ ਡੂੰਘੇ ਟੋਏ ਪਏ ਹੋਏ ਹਨ ਅਤੇ ਹਰ ਰੋਜ਼ ਦੁਰਘਟਨਾ ਦਾ ਕਾਰਨ ਬਣ ਰਹੇ ਹਨ ਦੱਸ ਦਈਏ ਕਿ ਇਸ ਰੋਡ ਤੇ ਸ਼ਹਿਰ ਦਾ ਇੱਕ ਨਾਮੀ ਕਾਲਜ ਅਤੇ ਬੱਚਿਆਂ ਦਾ ਸਕੂਲ ਵੀ ਆ ਰੋਡ ਤੇ ਭਾਰੀ ਵਾਹਨਾਂ ਦੀ ਲਗਾਤਾਰ ਆਵਾਜਾਈ ਹੁੰਦੀ ਹੈ ਪਰ ਇਸ ਟੁੱਟੇ ਹੋਏ ਰੋਡ ਨੂੰ ਜਾਂਦੀਆਂ ਆਉਂਦੀਆਂ ਗੱਡੀਆਂ ਨਿਤ ਪਲਟ ਰਹੀਆਂ ਹਨ ਕੋ ਸਮਾਪੇਣਾ ਐਨਸੀਸੀ ਦੇ ਵਿਦਿਆਰਥੀਆਂ ਦਾ ਆਟੋ ਇੱਥੇ ਪਲਟਿਆ ਸੀ ਜਿਸ ਕਾਰਨ ਛੇ ਵਿਦਿਆਰਥੀ ਜ਼ਖਮੀ ਹੋਏ ਸਨ ਅਤੇ ਬੀਤੇ ਦਿਨ ਇੱਕ ਈ ਰਕਸ਼ਾ ਪਲਟਣ ਨਾਲ ਕਾਲਜ ਦੀ ਇੱਕ ਲੜਕੀ ਗੰਭੀਰੂ ਵਿੱਚ ਜ਼ਖਮੀ ਹੋਈ ਸੀ ਤੇ ਉਸ ਦੀ ਬਾਹਵੇਂ ਟੁੱਟ ਗਈ ਸੀ ਇਲਾਕੇ ਦੇ ਲੋਕਾਂ ਨੇ ਤੀ ਜ਼ੋਰਦਾਰ ਮੰਗ ਹੈ ਕਿ ਲੰਬੇ ਸਮੇਂ ਤੋਂ ਟੁੱਟੀ ਲਿੰਕ ਰੋਡ ਨੂੰ ਬਣਾਇਆ ਜਾਏ ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਸਕਣ ਬਹੁਤ ਸਲੇ ਹਾਲਾਤ ਬਹੁਤ ਬੁਰੇ ਆ ਜੀ ਬੱਚੇ ਕਈ ਵਾਰ ਸਕੂਲ ਆਲੇ ਆ ਸਿਕੰਦਰਾ ਕਾਲਜ ਬੱਚੇ ਜਾਂਦੇ ਆ ਉੱਥੋਂ ਕਈਆਂ ਦਾ ਮੋਟਰਸਾਈਕਲ ਕਈਆਂ ਦਾ ਆਟੋ ਪਲਟੀ ਹੋ ਜਾਂਦਾ ਹੈ ਤੇ ਬੱਚੇ ਵਿਚਾਰੇ ਗਾਇਲ ਹੋ ਜਾਂਦੇ ਆ ਫਿਰ ਆਨੂੰ ਪੁਲਿਸ ਵਾਲਿਆਂ ਨੂੰ ਦੱਸਣਾ ਪੈਂਦਾ ਵੇ ਆ ਗੱਡੀ ਪਲਟ ਗਈ ਆ ਤੇ ਰੋ ਆਏ ਦਿਨ ਰੋਜ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਆ ਆ ਦੇਖੋ ਖੱਡੇ ਕਿੱਡੇ ਕਿੱਡੇ ਪਏ ਆ ਪਤਾ ਨਹੀਂ 10 ਸਾਲ ਤੋਂ ਉੱਪਰ ਹੋ ਗਿਆ ਇਹਦੇ ਰਿਪੇਅਰਿੰਗ ਨਹੀਂ ਹੋਈ ਸੜਕ ਦੀ ਤੇ ਪਿਛਲੇ ਦਿਨਾਂ 'ਚ ਇੱਕ ਐਨਸੀਸੀ ਦੀ ਟੀਮ ਆਈ ਸੀ ਉਹ ਉਹਨਾਂ ਦਾ ਉਹ ਥਾਰੇ ਬੱਚੇ ਆਟੋ 'ਚ ਬੈਠ ਕੇ ਸੈਰ ਨੂੰ ਜਾ ਰਹੇ ਆਪਣਾ ਕੈਂਪ ਲਾ ਕੇ ਤੇ ਆ ਆਮ ਲਾ ਕੇ ਇੱਥੇ ਆਟੋ ਪਲਟ ਗਿਆ 5-6 ਲੜਕੀਆਂ ਵਿਚਾਰੀਆਂ ਜ਼ਖਮੀ ਹੋ ਗਈਆਂ ਮਰਨੂ ਅਹੀਂ ਜਾ ਕੇ ਚੁੱਕਿਆ ਆਟੋ ਤੇ ਉਹ ਜਖਮ ਨੂੰ ਅਸੀਂ ਸਿਰ ਬਚਾਇਆ ਕੱਲ ਵੀ ਇੱਥੇ ਆਟੋ ਪਲਟੀ ਆਇਆ ਇੱਕ ਕੁੜੀ ਵਿਚਾਰੀ ਉਹ ਹੋਸਟਲ 'ਚ ਰਹਿੰਦੀ ਆ ਸੁਖਿੰਦਰ ਕਾਲਜ ਉਹਦੇ ਬਾਹ ਨੂੰ ਕਾਫੀ ਚੋਟ ਆਈ ਤੜੀ ਫਟ ਗਈ ਤੇ ਕੋਣ ਵਗ ਰਿਆ ਸੀ ਅਹੀਂ ਆ ਕੇ ਭੱਜ ਕੇ ਆਟੋ ਨੂੰ ਚੁੱਕਿਆ ਤੇ ਫਿਰ ਉਹਨੂੰ ਕੱਢਿਆ ਵਿੱਚੋਂ ਤੇ ਆਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ ਕੋਈ ਮੋਟਰਸਾਈਕਲ ਡੇਮੇ ਸੁੱਟ ਹਾਂਜੀ ਵੀ ਕਾਫੀ ਆ ਗਈ ਐ ਸੀਵਰੇਜ ਦੀ ਵੀ ਵਿਵਸਥਾ ਵੀ ਨਹੀਂ ਐ ਸੀਵਰੇਜ ਦੀ ਕੋਈ ਵਿਵਸਥਾ ਨਹੀਂ ਜੀ ਸਾਰਿਆਂ ਨੇ ਆਪ ਆਪਣੇ ਘਰ ਪਾਣੀ ਡੱਕ ਕੇ ਰੱਖਿਆ ਵਿਚਾਰਿਆਂ ਨੇ ਤੇ ਮੈਂ ਮਜਬੂਰ ਬਹੁਤ ਆ ਪ੍ਰਸ਼ਾਸਨ ਨੇ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਇੱਥੇ ਕੋਈ ਨਾ ਕੋਈ ਉਹਨਾਂ ਦਾ ਬੰਦੋਬਸਤ ਬਣਾਉਣਾ ਚਾਹੀਦਾ ਹੈ ਸੀਵਰੇਜ ਦਾ ਹੋਣਾ ਚਾਹੀਦਾ ਨਿਕਾਸ ਉਹ ਸੜਕ ਦੇ ਖੱਡੇ ਜਿਹੜੇ ਭਰवाने ਚਾਹੀਦੇ ਆ ਹਨਾ ਇਹ ਸਮੱਸਿਆ ਜੀ ਕਾਫੀ ਜੇ ਤੱਕ ਚੱਲਣ ਰਹੀ ਆ ਸੜਕ ਬਣੀ ਨੂੰ 10 ਸਾਲ ਹੋ ਗਏ ਆ ਪਰ ਇਹ ਜਿਹੜੀ ਸਮੱਸਿਆ ਸਾਡੇ ਤੇ ਆਈ ਆ ਇਹ ਪਹਿਲਾਂ ਵੀ ਇੱਥੇ ਟੁੱਟ ਚੱਗੇ ਸੀ ਤੇ ਠੀਕ ਫਿਰ ਉਹ 6 ਮਹੀਨੇ ਨਿਕਲੇ ਫੇਰ ਟੁੱਟ ਗਈ ਆ ਫੇਰ ਅਸੀਂ ਖੁਦ ਆਪਣੇ ਆਪ ਉਹ ਪੱਥਰ-ਪੁੱਥਰ ਪਵਾ ਕੇ ਤੇ ਸੀਮੈਂਟ ਲਾ ਕੇ ਬਜਰੀ ਲਾ ਕੇ ਅਸੀਂ ਆਪ ਹੀ ਬੰਦ ਕੀਤੇ ਆ ਪਰ ਹਵਾਜਾਈ ਬੜੀ ਆ ਕਾਲਜ ਕਰਕੇ ਬੱਚੇ ਜਾਂਦੇ ਆ ਉਹਦੇ ਕਰਕੇ ਹਵਾਜਾਈ ਟਰਾਲੀਆਂ ਜਾਂਦੀਆਂ ਉਹਦੇ ਨਾਲ ਫੇਰ ਪੁੱਟੀ ਜਾਂਦੀ ਹੈ ਫੇਰ ਅਹੀਂ ਨਾਲ ਸਮੇਂ ਦਾ ਸਮੇਂ ਜਦੋਂ ਜ਼ਿਆਦਾ ਡੂੰਘਾ ਹੁੰਦਾ ਮਿੱਟੀ ਮਿੱਟੀ ਪਾਉਂਦੇ ਆ ਪਰ ਮਿੱਟੀ ਟਿਕਦੀ ਨਹੀਂ ਆ ਤੇ ਇਹ ਕਰਕੇ ਜਦੋਂ ਆ ਹੁਣ ਬਰਸਾਤ ਦੇ ਨਾਲ ਇੰਨਾ ਭਰ ਜਾਂਦਾ ਵੀ ਬੱਚੇ ਸਕੂਲ ਜਾਣ ਵਾਲੇ ਟੈਂਪੂ ਛੋਟ ਛਟੇ ਜਿਹੜੇ ਆ ਉਹ ਕਈ ਵਾਰੀ ਪਲਟਣ ਦੀ ਕਦਾਤ ਤੇ ਆ ਜਾਂਦੇ ਨੇ ਅਹੀਂ ਸਰਕਾਰ ਅਗੇ ਬੇਨਤੀ ਕਰਦੇ ਆ ਵੀ ਇਹਨੂੰ ਇਹਦੇ ਆਲ ਦੇ ਵੇਖਿਆ ਜਾਏ ਕੋਈ ਹੁਕਮ ਦਿੱਤਾ ਜਾਏ ਵੀ ਇਹਨੂੰ ਦੁਬਾਰਾ ਇਹਨੂੰ ਰਿਪੇਅਰ ਕੀਤਾ ਜਾਏ ਜਿਹਦੇ ਨਾਲ ਕੋਈ 6 ਮਹੀਨੇ ਸਾਲ ਲੰਘ ਸਕਣ ਕਿਉਂਕਿ ਇਹ ਕੋਈ ਵੀ ਧਿਆਨ ਦਿੰਦਾ ਨੇਤਾ ਸਾਰੇ ਆਉਂਦੇ ਨੇ ਜਾਣਦੇ ਨੇ ਵੇਖ ਕੇ ਚੱਲ ਜਾਂਦੇ ਨੇ ਤੇ ਮੁੜ ਕੇ ਜਿਹੜਾ ਇਹ ਕੋਈ ਧਿਆਨ ਦੇ ਬਾਹਰ ਜਾ ਕੇ ਤਾਂ ਲੀਡਰ ਤੇ ਆਉਂਦੇ ਹੋਣਗੇ ਉਹਨਾਂ ਨੂੰ ਆਪਣੀ ਸਮੱਸਿਆ ਬਾਰੇ ਜਾਣੂ ਕਰਾਇਆ ਜਾਂ ਉਹਨਾਂ ਨੇ ਵੇਖਿਆ ਗੱਲਬਾਤ ਕੀਤੀ ਹੋਏ ਕਦੀ ਨਾ ਨਹੀਂ ਲੋਕਲ ਲੀਡਰਾਂ ਨਾਲ ਤਾਂ ਹੀ ਸਮੱਸਿਆ ਦਾ ਜਾਣਕਾਰੀ ਕਰਾਈ ਆ ਨਾਲੇ ਇਥੋਂ ਹੀ ਲੰਘਦੇ ਆ ਜੀ ਰੋਜ਼ ਲੰਘਦੇ ਨੇ ਦੂਜੇ ਚੋਸ ਦੇ ਨੇ ਇਥੋਂ ਹੀ ਜਾਂਦੇ ਰਹਿੰਦੇ ਨੇ ਕਿਉਂਕਿ ਇਹ ਇਧਰ ਬਾਰਡਰ ਏਰੀਆ ਵਾ ਡੀਸੀ ਐਸਡੀਐਮ ਸਾਹਿਬ ਇਹ ਸਭ ਜਿਹੜੇ ਦੇ ਐਸਐਸਪੀ ਇਧਰ ਨੂੰ ਜਾ ਕੇ ਸਾਰਾ ਏਰੀਆ ਦੇਖਦੇ ਨੇ ਉਹਨਾਂ ਨੂੰ ਪਤਾ ਵੀ ਇਹ ਸਾਰਾ ਕੁਝ ਜਿਹੜਾ ਇਹ ਖਰਾਬ ਹੋਇਆ ਪਰ ਇੱਥੇ ਜਿਹੜੇ ਬੱਚੇ ਬਗਾਨੇ ਪੁੱਤ ਜਿਨ੍ਹਾਂ ਦੇ ਬੱਚੇ ਡਿੱਗ ਜਾਂਦੇ ਸੱਟਾਂ ਲੱਗ ਜਾਂਦੀਆਂ ਉਹਨਾਂ ਵਾਸਤੇ ਮੁਸ਼ਕਲ ਹੋ ਜਾਂਦਾ ਸੀ ਤੇ ਇਹ ਬੇਨਤੀ ਕਰਨੀ ਆ ਵੀ ਇਹਨੂੰ ਥੋੜਾ ਜਿਆਦਾ ਸਾਦੇ ਦੇਣਾ ਚਾਹੀਦਾ ਹਾਲ ਹੁੰਦਾ ਬਹੁਤ ਬੁਰੀ ਹਾਲਤ ਆ ਜੀ ਇੱਥੇ ਪਾਣੀ ਕੋਡੇ ਕੋਡੇ ਖਲੋ ਜਾਂਦਾ ਵਾ ਤੇ ਇੱਥੇ ਖਾਰਾ ਰਹਿੰਦਾ ਇੱਥੇ ਪੱਲੀ ਵੀ ਕੋਈ ਖਾਸਾ ਹੋ ਸਕਦਾ